ਫਿਲੌਰ ਦੇਰ ਸ਼ਾਮ ਪਿੰਡ ਗੜਾ ਵਿਖੇ ਹੋਏ ਇੱਕ ਹਾਦਸੇ ਵਿੱਚ ਇੱਕ ਵਿਅਕਤੀ ਦੀ ਮੌਤ ਅਤੇ ਦੋ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਪਿੰਡ ਗੜਾ ਦੇ ਨੌਜਵਾਨਾਂ ਨੇ ਨਿੱਜੀ ਵਾਹਨਾਂ ਦੀ ਮਦਦ ਨਾਲ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ। ਹਾਦਸੇ ਵਿੱਚ ਜ਼ਖਮੀ ਹੋਏ ਵਿਅਕਤੀਆਂ ਦੀ ਪਹਿਚਾਣ ਮਨੀਸ਼ ਕੁਮਾਰ ਪੁੱਤਰ ਰਾਜਾ ਰਾਮ ਵਾਸੀ ਪਿੰਡ ਅਰੋੜਾ ਜ਼ਿਲ੍ਹਾ ਊਨਾ ਅਤੇ ਵਿਜੇ ਕੁਮਾਰ ਪੁੱਤਰ ਪਾਲ ਰਾਮ ਵਾਸੀ ਪਿੰਡ ਥਲਾ ਵਜੋਂ ਹੋਈ। ਮ੍ਰਿਤਕ ਦੀ ਪਹਿਚਾਣ ਰਾਹੁਲ ਪੁੱਤਰ ਪ੍ਰੇਮ ਵਾਸੀ ਪਿੰਡ ਪੰਜਾਵਾਰਾ ਊਨਾ ਵਜੋਂ ਹੋਈ। ਦੱਸਿਆ ਜਾ ਰਿਹਾ ਹੈ ਕਿ ਦੋ ਵਿਅਕਤੀ ਇੱਕ ਸਕੂਟਰੀ ਅਤੇ ਇੱਕ ਵਿਅਕਤੀ ਮੋਟਰਸਾਈਕਲ ਤੇ ਸਵਾਰ ਸੀ। ਡਿਊਟੀ ਡਾਕਟਰ ਨੇ ਦੱਸਿਆ ਕਿ ਜ਼ਖਮੀਆਂ ਦਾ ਇਲਾਜ ਕੀਤਾ ਜਾ ਰਿਹਾ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਅੱਜ ਅ, ਤਕਰੀਬਨ ਅੱਧਾ ਘੰਟਾ ਪਹਿਲਾਂ ਗੜੇ ਐਕਸੀਡੈਂਟ ਹੋਇਆ ਜੀ ਤੇ ਦੋ ਵਿਅਕਤੀ ਜਿਹੜੇ ਆ ਉਹ ਹੈਗੇ ਆ ਊਨੇ ਦੇ, ਇੱਕ ਥਲੇ ਦਾ ਜੀ। ਇਹ ਆਹਮਣੋ ਸਾਹਮਣੇ ਇਹਨਾਂ ਦੇ, ਉਹ ਐਕਟਿਵਾ ਤੇ ਸੀ ਤੇ ਇੱਕ ਮੋਟਰਸਾਈਕਲ ਤੇ ਸੀ, ਉਹਨਾਂ ਦਾ ਐਕਸੀਡੈਂਟ ਹੋਇਆ। ਅਸੀਂ ਪੂਰੇ ਪਿੰਡ ਦੇ ਨਗਰ ਉਹ ਇਕੱਠੇ ਜਿੰਨੇ ਹੋ ਕੇ ਇਹਨਾਂ ਨੂੰ ਸਿਵਲ ਹਸਪਤਾਲ ਪਹੁੰਚਾਇਆ ਜੀ।
ਇਹ ਜ਼ਖਮੀ ਜਿਹੜੇ ਸ- ਠੀਕ ਨੇ ਕਿ ਕਿੱਦਾਂ ਦੀ ਕੰਡੀਸ਼ਨ ਇਹਨਾਂ ਦੀ?
ਨਹੀਂ, ਅੰਦਰ ਤਾਂ ਹਲੇ ਅਸੀਂ ਗਏ ਨਹੀਂ ਕਿਉਂਕਿ ਹੈ ਜਿੱਦਾਂ ਮੰਨ ਲਓ ਸੀਰੀਅਸ ਹੀ ਆ।
ਸਾਡੇ ਕੋਲ ਤਿੰਨ ਪੇਸ਼ੈਂਟ ਆਏ ਐਕਸੀਡੈਂਟ ਦੇ ਨਾਲ। ਇੱਕ ਬਰੋਡ ਡੈਡ ਸੀਗਾ, ਦੂਸਰਾ ਪੇਸ਼ੈਂਟ ਆ ਉਹਦੇ ਸਿਰ ਵਿੱਚ ਸਾ- ਕਾਫੀ ਗੰਭੀਰ ਸੱਟਾਂ ਆ, ਹੋਸ਼ ਵਿੱਚ, ਪੂਰੀ ਹੋਸ਼ ਵਿੱਚ ਨਹੀਂ ਹੈਗਾ ਪੇਸ਼ੈਂਟ। ਫਸਟ ਏਡ ਅਸੀਂ ਦੇ ਦਿੱਤੀ ਆ ਤੇ ਟ੍ਰੀਟਮੈਂਟ ਚੱਲਦਾ ਪਿਆ। ਉਸ ਤੋਂ ਬਾਅਦ ਅੱਗੇ ਅਸੀਂ ਸਿਵਲ ਹਸਪਤਾਲ ਜਲੰਧਰ ਅੱਗੇ ਆਈਸੀਯੂ ਵਿੱਚ ਐਡਮਿਸ਼ਨ ਦੀ ਲੋੜ ਆ ਉਹਨਾਂ ਨੂੰ ਤੇ ਸੀਟੀ ਸਕੈਨ ਦੀ, ਉੱਥੇ ਭੇਜ ਰਹੇ ਆ।
Sir, patient-
ਦੂਸਰਾ ਪੇਸ਼ੈਂਟ ਆ, ਉਹ ਹੋਸ਼ ਵਿੱਚ ਆ, ਠੀਕ ਆ, ਉਹਦੀ ਫ੍ਰੈਕਚਰ ਹੈਗਾ ਲੱਤ ਦਾ, ਉਹਦਾ ਟ੍ਰੀਟਮੈਂਟ ਸ਼ੁਰੂ ਕਰ ਦਿੱਤਾ ਹੈ।